ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਪੂਜਿਆ ਮਾਪਿਆ ਹਰ ਦੇਵਤਾ ਅਵਤਾਰ, ਹੋਇਆ ਨਾ ਪਰ ਪੁੱਤ ਦਾ ਮਾਪਿਆ ਤਾਈਂ ਦੀਦਾਰ। ਸਤਿਗੁਰ ਜੀ ਨੂੰ ਮਿਲਦਿਆ ਮਿਟ ਗਏ ਸਾਰੇ ਦੁੱਖ, ਹੋਈਆ ਦੂਰ ਉਦਾਸੀਆ ਲਾਗੇ ਆ ਗਏ ਸੁੱਖ। ਗਿਆਨਨਾਥ ਮਹਾਰਾਜ ਦਾ ਤੱਕ ਨੂਰੀ ਪ੍ਰਤਾਪ, ਹਿਰਦਾ ਕਰਦਾ ਜਾ ਰਿਹਾ ਸਤਿਗੁਰ ਜੀ ਦਾ ਜਾਪ। ਸਤਿਗੁਰ ਜੀ ਤੋਂ ਸੁਣਦਿਆ ਮਿਸ਼ਰੀ ਮਿੱਠੇ ਬੋਲ, ਚੰਚਲ ਚਿੱਤ ਸਮਾਧਿਆ ਲਾਉਂਦੇ ਜਾਣ ਅਡੋਲ। ਮਿਹਰਦੀਨ ਤੇ ਕਰਮ ਚੰਦ ਨੇਕ ਦਿਲ ਇਨਸਾਨ, ਗਿਆਨਨਾਥ ਮਹਾਰਾਜ ਦੇ ਸੱਚੇ ਸ਼ਰਧਾਵਾਨ। ਸਤਿਗੁਰ ਲਾਗੇ ਬੈਠਿਆ ਹੋ ਕੇ ਸਤਿਗੁਰ ਵੱਲ ਸ਼ੇਰ ਸਿੰਘ ਸਰਦਾਰ ਨੇ ਦਿਲ ਦੀ ਦੱਸੀ ਗੱਲ। ਸਤਿਗੁਰ ਹੱਸੇ ਸੁਣਦਿਆਂ ਮਿਹਰਦੀਨ ਦੇ ਬੋਲ, ਪੌਣਾਂ ਵਿੱਚ ਸੁਗੰਧੀਆ ਦਿੱਤਿਆ ਸਤਿਗੁਰ ਘੋਲ। ਸਤਿਗੁਰੂ ਕਹਿੰਦੇ ਮਿਹਰਦੀਨ ਅਤੇ ਸ਼ੇਰ ਸਿੰਘ ਸਰਦਾਰ, ਇਹ ਹੈ ਭਗਤ ਪ੍ਰਭੂ ਦਾ ਕੌਮੀ ਖਿਦਮਤਗਾਰ। ਇਹ ਹੈ ਸਾਡਾ ਪਿਆਰਿਓ ਬਚਪਨ ਦਾ ਦਿਲਦਾਰ, ਰਿਸ਼ੀਆਂ ਵਰਗਾ ਬਖਸ਼ਿਆ ਇਸ ਨੂੰ ਰੱਬ ਕਿਰਦਾਰ। ਗ੍ਰਹਿਸਤੀ ਜੀਵਨ ਵਿੱਚ ਹੀ ਇਹ ਮਹਾਂਪੁਰਸ਼ ਮਹਾਨ, ਵਾਲਮੀਕ ਭਗਵਾਨ ਦਾ ਹਿਰਦੇ ਇਸ ਤੇ ਗਿਆਨ। ਇਸ ਇਹ ਜਦ ਤੋਂ ਤੁਰੇ ਚੁਗਾਵਿਓ ਲੈ ਕੇ ਕੁਲ ਪਰਿਵਾਰ, ਮਮਤਾ ਪੁੱਤਰ ਪਿਆਰ ਦੀ ਹਿਰਦੇ ਅੰਦਰ ਧਾਰ। ਬਹਿ ਕੇ ਆਸਣ ਆਪਣੇ ਅਸੀਂ ਉਸੇ ਸਮਿਓ ਠੀਕ, ਅਸੀਂ ਵੀ ਇਸ ਪਰਿਵਾਰ ਦੀ ਕਰਦੇ ਪਏ ਉਡੀਕ। ਸ਼ੇਰ ਸਿੰਘ ਦਾ ਪੁੱਤ ਜੋ ਇੰਦਰ ਸਿੰਘ ਸਰਦਾਰ, ਪਿਛਲੇ ਜਨਮ ਤਪੱਸਿਆ ਇਸ ਕੀਤੀ ਸਿਰ ਦੇ ਭਾਰ। ਆਦਿ ਪੁਰਖ ਨੂੰ ਸਿਮਰਿਆ ਕਰਕੇ ਜੀਵਨ ਦਾਨ, ਭਗਤੀ ਦਾ ਫਲ ਇਸ ਨੂੰ ਦੇਣਾ ਹੈ ਭਗਵਾਨ। ਇਸ ਦੇ ਘਰ ਵਿੱਚ ਹੋਏਗਾ ਪ੍ਰਗਟ ਜਿਹਾੜਾ ਬਾਲ, ਜੁਗਾ ਦੁਗਾ ਦੀ ਸਾਂਝ ਹੈ ਸਾਡੀ ਉਸ ਦੇ ਨਾਲ। ਸਤਵੰਤੀ ਭਾਗੋ ਮਾਂ ਦੀ ਮਹਿੰਦਰੋ ਜਿਹੜੀ ਧੀ, ਘੋਰ ਤਪੱਸਿਆ ਪ੍ਰਭੂ ਦੀ ਇਸ ਵੀ ਕੀਤੀ ਸੀ। ਇਸ ਦੀ ਕੁੱਖੋਂ ਹੋਏਗਾ ਪ੍ਰਗਟ ਪੁੱਤਰ ਜੋ, ਉਸਨੇ ਵੰਡਣੀ ਕੌਮ ਨੂੰ ਪਿਆਰ ਅਣਖ ਦੀ ਲੋ। ਦੇ ਕੇ ਗੁੜ੍ਹਤੀ ਅਣਖ ਦੀ ਉਸ ਕਰਨੀ ਕੌਮ ਬੇਦਾਰ। ਕੁਸਤਾ ਕਰਕੇ ਫੱਕਣੀ ਜਿਸ ਹਰ ਖੂਨੀ ਤਲਵਾਰ, ਕਵਿਤਾ ਰੰਗਣ ਵਿੱਚ ਉਹ ਰੰਗਿਆ ਰਹੇਗਾ ਨਿਤ। ਰਾਜ ਜੋਗ ਫਕੀਰੀਆ ਉਹਦੇ ਕਰਮਾਂ ਵਿੱਚ, ਧਰਤ ਵਿਛਾਉਣਾ ਉਸ ਦਾ, ਉਹਦੀ ਚਾਦਰ ਹੋਊ ਅਸਮਾਨ। ਉਹਨੂੰ ਵਿੱਚ ਫਕੀਰੀ ਬਖਸ਼ਣੀ ਰੱਬ ਰਾਜਿਆਂ ਵਰਗੀ ਸ਼ਾਨ। ਉਹਦੀ ਚੁਟਕੀ ਇੱਕ ਭਭੂਤ ਦੀ ਦਊ ਸਾਰੇ ਰੋਗ ਮਿਟਾ। ਉਹਦੇ ਲੰਗਰਾਂ ਅੰਦਰ ਵਗਣੇ ਦੁੱਧਾਂ ਦੇ ਦਰਿਆ। ਆਦਿ ਪੁਰਖ ਦੇ ਹੋਣਗੇ ਕੋਲ ਉਹਦੇ ਵਰਦਾਨ। ਉਸ ਦੀ ਲਈ ਰਹਿਮਤ ਬਣਨਗੇ ਝੱਖੜ ਅਤੇ ਤੂਫਾਨ। ਮਨਮੁਖ ਨਿੰਦਕ ਲੜਨਗੇ ਜਿਉਂ-ਜਿਉਂ ਉਸ ਦੇ ਨਾਲ, ਤਿਉਂ-ਤਿਉਂ ਉਸ ਦਾ ਵਧੇਗਾ ਦੁਨੀਆ ਵਿੱਚ ਇਕਬਾਲ। ਉਹਦੇ ਸ਼ਬਦਾਂ ਅੰਦਰ ਸ਼ਕਤੀ ਭਰ ਦੇਣੀ ਹੈ ਭਗਵਾਨ। ਉਹਦੇ ਵਿਹੜੇ ਖੁਸ਼ੀਆਂ ਰੌਣਕਾਂ, ਜਿਹਨੂੰ ਬਖਸ਼ੂ ਉਹ ਵਰਦਾਨ। ਉਹਦੇ ਹੱਥ ਖਜ਼ਾਨਾ ਪ੍ਰਭੂ ਦਾ, ਹੋਊ ਆਦਿ ਪੁਰਖ ਦਾ ਦਾਸ। ਜਨਮ ਜਨਮ ਦੀ ਭਗਤੀ ਉਹਦੇ ਹਿਰਦੇ ਹੋਊ ਪ੍ਰਕਾਸ਼। ਉਹਦੇ ਸਿਰ ਦੇ ਉੱਤੇ ਸਮਝਣਾ ਆਦਿ ਕਵੀ ਦਾ ਹਾਥ। ਉਹਦਾ ਰੱਖਣਾ ਨਾਮ ਪਿਆਰਿਓ ਪਿਆਰਾ ਪੂਰਨਨਾਥ। ਸ਼ੇਰ ਸਿੰਘ ਦੇ ਵੰਸ਼ਜਾਂ ਹੋ ਕੇ ਅੰਤਰ ਧਿਆਨ ਸੁਣ ਲਿੱਤਾ ਜਦ ਗੁਰਾਂ ਤੋਂ ਪੁੱਤਰ ਲਈ ਵਰਦਾਨ। ਦਾਦੀ ਕੇਸਰ ਕੌਰ ਨੇ ਸੁਣੀ ਕੰਨੀਂ ਸੁਣਦਿਆਂ ਬੋਲ, ਸ਼ਰਧਾ ਅੰਦਰ ਝੂਮਦੀ ਆ ਗਈ ਸਤਿਗੁਰ ਕੋਲ। ਝੁਕ ਝੁਕ ਮੱਥਾ ਟੇਕਦੀ ਹੋ ਗਏ ਹੱਲ ਸਵਾਲ। ਚਰਨ ਗੁਰਾਂ ਦੇ ਉਸਨੇ ਧੋਤੇ ਹੰਝੂਆਂ ਨਾਲ। ਫਿਰ ਸ਼ੇਰ ਸਿੰਘ ਨੂੰ ਆਖਦੇ, ਸੁਣ ਸ਼ੇਰ ਸਿੰਘ ਗਿੱਲ ਸਰਦਾਰ, ਤੇਰਾ ਅੱਗੇ ਰੌਸ਼ਨ ਜੱਗ ਤੇ ਭਗਤਾਂ ਵਿੱਚ ਕਿਰਦਾਰ। ਇਹ ਇੰਦਰ ਸਿੰਘ ਸੁਲੱਖਣਾ ਜੋ ਤੇਰਾ ਬਰਖੁਰਦਾਰ, ਇਹਦੇ ਘਰ ਵਿੱਚ ਪ੍ਰਗਟ ਹੋਏਗਾ ਜੋ ਪੁੱਤਰ ਆਗਿਆਕਾਰ। ਉਹਨੂੰ ਸਮਝ ਅਮਾਨਤ ਕੌਮ ਦੀ, ਉਹਦਾ ਰੱਖਣਾ ਸਦਾ ਧਿਆਨ। ਉਹਨੂੰ ਮੰਦਾ ਬੋਲ ਨਾ ਬੋਲਣਾ, ਉਹਦੀ ਸ਼ਕਤੀ ਹੋਊ ਬਲਵਾਨ। ਉਹ ਆਦਿ ਪੁਰਖ ਦਾ ਬਾਲਕਾ ਮਾਨਵਤਾ ਦੀ ਰਾਸ, ਉਹਦੇ ਰੋਮ ਰੋਮ ਵਿੱਚ ਹੋਏਗਾ ਗੁਰੂ ਵਾਲਮੀਕ ਦਾ ਵਾਸ। ਉਹ ਟਹਿਲ ਕਰੇਗਾ ਕੌਮ ਦੀ, ਹੋਊ ਭਗਤਾਂ ਦਾ ਅੰਗਪਾਲ। ਸਮਾਂ ਆਉਣ ਤੇ ਉਸ ਨੂੰ ਅਸੀਂ ਲੈ ਆਵਾਂਗੇ ਨਾਲ। ਫਿਰ ਕਹਿੰਦੇ ਰੱਖੀ ਮਾਈ ਨੇ ਸਾਨੂੰ ਚੋਲਾ ਘੱਲਿਆ ਜੋ, ਜਿਹਦੀ ਹਰ ਤੰਦ ਅੰਦਰ ਬੰਦ ਹੈ ਪਿਆਰਾਂ ਦੀ ਖੁਸ਼ਬੂ। ਸ਼ੇਰ ਸਿੰਘ ਨੇ ਗੁਰਾਂ ਤੋਂ ਫਿਰ ਆਪਣੀ ਭੁੱਲ ਬਖਸ਼ਾ, ਚੋਲਾ ਮਾਈ ਰੱਖੀ ਦਾ ਉਸ ਦਿੱਤਾ ਭੇਟ ਚੜ੍ਹਾ। ਗਲ ਵਿੱਚ ਚੋਲਾ ਪਹਿਨ ਕੇ ਸਤਿਗੁਰ ਜਾਣੀ ਜਾਣ, ਤੱਕ ਸ਼ਰਧਾ ਰੱਖੀ ਮਾਈ ਦੀ। ਗੁਰ ਬਖਸ਼ ਰਹੇ ਵਰਦਾਨ। ਸ਼ੇਰ ਸਿੰਘ ਤੇ ਗੁਰਾਂ ਦਾ ਜਾਗਿਆ ਇੰਜ ਪਿਆਰ। ਕ੍ਰਿਸ਼ਨ ਸੁਦਾਮਾ ਜਿਸ ਤਰ੍ਹਾਂ ਮਿਲ ਪਏ ਦੂਜੀ ਵਾਰ। ਦੋਵੇਂ ਪਾਸੇ ਸਨ ਖੁਸ਼ੀਆਂ ਏਦਾਂ ਤਿਲ ਨੇ ਕੀਤੇ ਸਾਦ।
ਵਿੱਚ ਬੁਢਾਪੇ ਜਿਸ ਤਰ੍ਹਾਂ ਆਈ ਜਵਾਨੀ ਯਾਦ, ਗੱਲਾਂ ਕਰਦਿਆਂ ਸ਼ਾਮ ਜਾਂ ਪੈ ਗਈ ਚਾਵਾਂ ਨਾਲ। ਸੰਗਤਾਂ ਕੀਤੀ ਆਰਤੀ ਘਿਓ ਦੀਆਂ ਜੋਤਾਂ ਨਾਲ। ਮੰਦਰ ਅੰਦਰ ਗੂੰਜ ਪਏ ਸ਼ੰਖਨਾਦ ਘੜਿਆਲ, ਆਦਿ ਕਵੀ ਦਿਆ ਮੰਤਰਾ ਕੀਤਾ ਜਗਤ ਨਿਹਾਲ। ਸਤਿਗੁਰ ਹਿਰਦਿਓ ਸਿਮਰ ਕੇ ਆਦਿ ਪੁਰਖ ਭਗਵਾਨ। ਮੰਗਣ ਸਤਿਗੁਰ ਵਿਸ਼ਵ ਲਈ ਖੁਸ਼ੀਆਂ ਤੇ ਕਲਿਆਣ। ਸ਼ਰਧਾ ਅੰਦਰ ਗੁਰਾਂ ਨੂੰ ਸੰਗਤਾਂ ਸੀਸ ਝੁਕਾ, ਛਕ ਪ੍ਰਸਾਦਾ ਸੌਣ ਲਈ ਆਸਣ ਲੈ ਵਿਛਾ। ਕੁਝ ਸੰਗੀਤ ਅਚਾਰੀਏ ਕੁਝ ਰਾਗੀ ਵਿਦਵਾਨ, ਭਰਨ ਆਏ ਜੋ ਚੌਂਕੀਆਂ ਸਤਿਗੁਰ ਦੇ ਅਸਥਾਨ। ਰੈਣ ਸਥਾਈ ਉਹਨਾਂ ਨੇ ਰੱਖਿਆ ਲਾਈ ਦੀਵਾਨ। ਸ਼ਕਤੀ ਬਖਸ਼ੀ ਜਿਨ੍ਹਾਂ ਨੂੰ ਵਾਲਮੀਕ ਭਗਵਾਨ। ਅੰਮ੍ਰਿਤ ਵੇਲੇ ਉੱਠ ਕੇ ਸੰਗਤਾਂ ਕਰ ਇਸ਼ਨਾਨ। ਸਤਿਗੁਰ ਜੀ ਨੂੰ ਸਿਮਰ ਕੇ ਸੱਚੇ ਸ਼ਰਧਾਵਾਨ। ਘਰ ਨੂੰ ਮੁੜ ਕੇ ਮੁੜਦੇ ਗੁਰਾਂ ਨੂੰ ਮੁੜ ਮੁੜ ਸੀਸ ਝੁਕਾਣ। ਸਤਿਗੁਰ ਸਭ ਨੂੰ ਤੋਰਦੇ ਦੇ ਦੇ ਕੇ ਵਰਦਾਨ। ਸ਼ੇਰ ਸਿੰਘ ਸਰਦਾਰ ਫਿਰ ਆ ਕੇ ਸਭ ਪਰਿਵਾਰ। ਮਿਹਰਦੀਨ ਤੇ ਕਰਮਚੰਦ ਕੌਮੀ ਖਿਦਮਤਗਾਰ। ਆਗਿਆ ਮੰਗਦੇ ਗੁਰਾਂ ਤੋਂ ਚਰਨੀ ਸੀਸ ਝੁਕਾ। ਮੁੜ ਮੁੜ ਕਰਦੇ ਬੇਨਤੀ ਗਲ ਵਿੱਚ ਪੱਲੇ ਪਾ। ਸੇਵਕ ਭੁੱਲਣ ਹਾਰ ਨੇ ਆਪ ਹੋ ਦੀਨ ਦਿਆਲ। ਅੰਗ ਸੰਗ ਰਹਿ ਕੇ ਸਤਿਗੁਰੂ ਕਰਨੀ ਸਦਾ ਸੰਭਾਲ। ਸਤਿਗੁਰੂ ਕਹਿੰਦੇ ਸ਼ੇਰ ਸਿੰਘ ਭੁੱਲਣਾ ਨਾ ਅਭਿਆਸ। ਘਰ ਵਿੱਚ ਆਦਰ ਮੈਣ ਦਾ ਕਰਨਾ ਨਿਤ ਪ੍ਰਕਾਸ਼। ਸੁਣ ਕੇ ਤੁਰਿਆ ਸ਼ੇਰ ਸਿੰਘ ਖੁਸ਼ੀਆਂ ਦਾ ਫਰਮਾਨ। ਲੈ ਕੇ ਪੁੱਤਰ ਵਾਸਤੇ ਪੁੱਤਰ ਦਾ ਵਰਦਾਨ। ਆਇਆ ਬੰਸ਼ ਚੁਗਾਵਿਓ ਹੋ ਕੇ ਦਿਲੋਂ ਨਿਹਾਲ। ਖੁਸ਼ੀਆਂ ਅੰਦਰ ਪੈਰ ਨਾ ਲੱਗਦੇ ਧਰਤੀ ਨਾਲ। ਮਿਹਰਦੀਨ ਤੇ ਕਰਮਚੰਦ ਪਿਆਰ ਚ ਗਏ ਨਸ਼ਿਆ। ਮਨ ਇੱਛੇ ਫਲ ਗੁਰਾ ਜਦ ਦਿੱਤੇ ਝੋਲੀ ਪਾ। ਵਿਦਿਆ ਹੋ ਕੇ ਗੁਰਾ ਤੋਂ ਸੇਵਕ ਸ਼ਰਧਾਵਾਨ। ਸ਼ੇਖੂਪੁਰ ਵਿੱਚ ਪਹੁੰਚ ਗਏ ਹੋਠਾਂ ਤੇ ਮੁਸਕਾਨ। ਸ਼ੇਖੂਪੁਰ ਦੇ ਸ਼ਹਿਰ ਵਿੱਚ ਦੋ ਦਿਨ ਰਿਹਾ ਪਰਿਵਾਰ। ਭੋਜਨ ਛਕੇ ਪ੍ਰੇਮ ਦੇ ਸਿਮਰਿਓ ਸਿਮਰਿਆ ਸਿਰਜਣਹਾਰ। ਸ਼ੇਰ ਸਿੰਘ ਸਰਦਾਰ ਨੇ ਹੋ ਕੇ ਸਿਰ ਦੇ ਭਾਰ। ਮਿਹਰਦੀਨ ਦਾ ਹਿਰਦਿਓ ਧੰਨਵਾਦ ਕੀਤਾ ਕਈ ਵਾਰ। ਫਿਰ ਪਰਿਵਾਰ ਚੁਗਾਵਿਆਂ ਸ਼ੇਰ ਸਿੰਘ ਨਿਰਮਾਣ। ਲੈ ਕੇ ਪਰਤਿਆ ਪੁੱਤ ਲਈ ਪੁੱਤਰ ਦਾ ਵਰਦਾਨ। ਤੇਜ ਦਲੀਜੀ ਚੋ ਕੇ ਦਾਦੀ ਮਾਂ ਦਰਵੇਸ਼।
ਫਿਰ ਕਰਵਾਇਆ ਬੰਸ਼ ਦਾ ਘਰ ਅੰਦਰ ਪ੍ਰਵੇਸ਼। ਘਰ ਵਿੱਚ ਪਾਠ ਰਮਾਇਣ ਦਾ ਰੱਖਿਆ ਆਉਂਦਿਆਂ ਸਾਰ, ਹੁਕਮ ਹੋਇਆ ਸਤਿਗੁਰਾਂ ਦਾ ਐਸੀ ਜਿਸ ਪ੍ਰਕਾਰ। ਮਾਨਾ ਵਾਲਾ ਨਗਰ ਹੈ ਨਗਰਾਂ ਦਾ ਸਰਤਾਜ, ਜਿੱਥੇ ਪ੍ਰਗਟ ਹੋਏ ਨੇ ਗੁਰ ਗਿਆਨਨਾਥ ਮਹਾਰਾਜ। ਨਗਰ ਚੁਗਾਵੇਂ ਕੋਲ ਹੀ ਪਿੰਡ ਮਾਨਾ ਵਾਲਾ ਖਾਸ, ਜਿਸ ਥਾਂ ਮੇਰਿਆ ਗੁਰਾਂ ਦਾ ਕਿਣਕਿਆ ਵਿੱਚ ਪ੍ਰਕਾਸ਼। ਸ਼ੇਰ ਸਿੰਘ ਪਰਿਵਾਰ ਸਹਿਤ ਜਦ ਗਏ ਸਤਿਗੁਰਾਂ ਕੋਲ, ਤਦ ਸਤਿਗੁਰ ਜੀ ਦੇ ਨਾਮ ਤੇ ਜੱਗ ਵਿੱਚ ਵੱਜ ਗਏ ਢੋਲ। ਮਾਨਾ ਵਾਲੇ ਨਗਰ ਦੇ ਸੀ ਅਸਲ ਬਸ਼ਿੰਦੇ ਜੋ, ਵਿੱਚ ਚੁਗਾਵੇਂ ਪਹੁੰਚ ਕੇ ਉਹ ਲੈਣ ਲਈ ਕਨਸੋ। ਉਹ ਪੁੱਛਣ ਸਤਿਗੁਰੂ ਗਿਆਨ ਦਾ ਕਰ ਪ੍ਰਤੱਖ ਦੀਦਾਰ, ਸ਼ੇਰ ਸਿੰਘ ਸਰਦਾਰ ਦਾ ਮੁੜਨੇ ਕਦ ਪਰਿਵਾਰ। ਬਚਪਨ ਅੰਦਰ ਸਤਿਗੁਰੂ ਮੇਰੇ ਸਾਹਿਬ ਨੇ ਦੀਨ ਦਿਆਲ, ਸਤਸੰਗ ਦੇ ਸੰਗ ਜਿਨ੍ਹਾਂ ਨੂੰ ਮਨ ਸਨ ਕਰਦੇ ਰਹੇ ਨਿਹਾਲ। ਉਹਨਾਂ ਮਨ ਮੰਦਰ ਵਿੱਚ ਮੜੀ ਸੀ ਇਉਂ ਸਤਿਗੁਰ ਦੀ ਤਸਵੀਰ, ਜਿਉਂ ਹਿਰਦੇ ਜੜ ਮੜ ਲਿਆ ਰਾਮ ਨੂੰ ਪਵਨ ਪੁੱਤਰ ਮਹਾਵੀਰ। ਉਹਨਾਂ ਸ਼ੇਰ ਸਿੰਘ ਦੇ ਆਉਣ ਦੀ ਜਦ ਪਿੰਡੋਂ ਸੁਣ ਲਈ ਗੱਲ, ਤਦ ਆ ਗਏ ਛਾਲਾਂ ਮਾਰਦੇ ਉਸ ਨਗਰ ਚੁਗਾਵੇਂ ਵੱਲ। ਸ਼ੇਰ ਸਿੰਘ ਸਰਦਾਰ ਨੇ ਪੂਰਨ ਸ਼ਰਧਾ ਨਾਲ ਸਤਿਗੁਰ ਜੀ ਦੀ ਦੱਸਿਆ ਸ਼ਕਤੀ ਅਤੇ ਇਕਬਾਲ। ਆਖਣ ਸਤਿਗੁਰ ਜੱਗ ਤੇ ਰਹਿਮਤ ਦੀ ਬਰਸਾਤ, ਪੋਤੇ ਦੇ ਵਰਦਾਨ ਲਈ ਉਸ ਦੱਸੀ ਸਾਰੀ ਬਾਤ। ਚੌਹਾਂ ਵਰਨਾਂ ਦੀਆਂ ਸੰਗਤਾਂ ਜਿਤਨੇ ਬੁੱਢੜੇ ਬਾਲ, ਵੰਡਿਆ ਗਿਆ ਪ੍ਰਸ਼ਾਦ ਸੀ ਸੰਗਤ ਹੋਈ ਨਿਹਾਲ। ਜਿਵੇਂ ਦੱਸਿਆ ਦਾਸ ਨੂੰ ਇਸ ਲੇਖਕ ਦੀ ਮਾਂ, ਲਿਖਿਆ ਇਸ ਪ੍ਰਕਾਰ ਹੈ ਸਤਿਗੁਰ ਦਾ ਨਾਂ। ਪੂਰਨ ਮੁੱਠੀ ਖਾਕ ਦੀ ਇਹ ਸਤਿਗੁਰ ਦੀ ਦਾਤ, ਜਿਸ ਨੇ ਬਖਸ਼ੀ ਦਾਸ ਨੂੰ ਕਵਿਤਾ ਕਲਮ ਦਵਾਤ।